ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੇ ਜਿਹੇ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ ਤੇ ਕਾਫੀ ਸਾਰੀ ਕੁਆਂਟੀਟੀ ਦੇ ਵਿੱਚ ਜਿਹੜੇ ਅੱਜ ਵਾਲੀ ਵੀਡੀਓ ਦੇ ਸੂਟ ਹੋਣਗੇ ਦਿਖਾਵਾਂਗੇ ਤੁਹਾਨੂੰ। ਤੇ ਸਟੱਫ ਰਹੇਗਾ ਕਾਟਨ ਦਾ ਤੇ ਨਾਲ ਤੁਹਾਨੂੰ ਮਸਲੀਨ ਦੇ ਬਹੁਤ ਸੋਹਣੇ ਸੂਟ ਦਵਾਂਗੇ ਜੀ, ਮੋਡਾਲ ਦੇ ਸੂਟ ਹੋਣਗੇ। ਅਲੱਗ-ਅਲੱਗ ਜਿਹਾ ਸਟੱਫ ਹੋਏਗਾ, ਤੁਹਾਨੂੰ ਵੀਡੀਓ 'ਚ ਨਾਲ ਦੀ ਨਾਲ ਦੱਸਾਂਗੇ। ਜਿਨ੍ਹਾਂ ਦੇ ਨੀਚੇ ਲਾਈਨਿੰਗ ਲੱਗਣੀ ਉਹ ਵੀ ਦੱਸਾਂਗੇ, ਵਿਦਆਊਟ ਲਾਈਨਿੰਗ ਵੀ ਦੱਸਾਂਗੇ। ਸੂਟ ਥੋੜ੍ਹੇ ਜਿਹੇ ਜਲਦੀ ਦਿਖਾਵਾਂਗੇ ਕਿਉਂਕਿ ਅੱਜ ਕਾਫੀ ਸਾਰੀ ਕੁਆਂਟੀਟੀ ਹੈ ਜਿਹੜੀ ਅਸੀਂ ਤੁਹਾਨੂੰ ਦੇਣੀ ਆ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਪਸੰਦ ਆਇਆ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ ਜੀ, ਪਿਓਰ ਕਾਟਨ ਵਾਲੇ ਸੂਟ ਹੋਣਗੇ। ਪ੍ਰਾਈਸ ਹੈਗਾ ਜੀ ਸੂਟਾਂ ਦਾ ਪੱਚੀ ਸੌ ਤੋਂ ਲੈ ਕੇ ਬੱਤੀ ਸੌ ਤੱਕ ਦੇ ਅੱਜ ਦੀ ਵੀਡੀਓ ਵਾਲੇ ਸੂਟ ਨੇ ਜਿਹੜੇ, ਤੇ ਅਸੀਂ ਤੁਹਾਨੂੰ ਸਾਰੇ ਸੂਟ ਦੇਣੇ ਨੇ ਜੀ ਦੋ ਹਜ਼ਾਰ ਦੇ ਵਿੱਚ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਸੂਟ ਰਹਿਣਗੇ। ਪਿਓਰ ਕਾਟਨ ਦਾ ਸੂਟ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ, ਬ੍ਰਾਂਡਡ ਪੀਸ ਰਹਿਣਗੇ। ਜਿੱਦਾਂ ਇਹ ਸੂਟ ਜੈ ਵਿਜੇ ਬ੍ਰਾਂਡ ਦਾ, ਪਿਓਰ ਕਾਟਨ ਦੀ ਸਲਵਾਰ ਆ ਜੀ ਤੇ ਪਿਓਰ ਕਾਟਨ ਦਾ ਹੀ ਦੁਪੱਟਾ। ਇਹ ਜੈ ਵਿਜੇ ਬ੍ਰਾਂਡ ਦੇ ਸੂਟ ਨੇ ਜੀ, ਜਿਹੜਾ ਸਤਾਈ ਸੌ ਦਾ ਸੂਟ ਸੀਗਾ ਉਹ ਵਾਲੇ ਸੂਟ ਨੇ। ਇਹਦੇ ਵਿੱਚ ਇਹ ਸੈਕਿੰਡ ਕਲਰ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਇਹ ਸੈਕਿੰਡ ਕਲਰ ਆ ਜੀ, ਠੀਕ ਹੈ। ਤੇ ਜਾਰਜੱਟ ਦੇ ਵੀ ਸੂਟ ਤੁਹਾਨੂੰ ਦੋ ਹਜ਼ਾਰ ਪ੍ਰਾਈਸ ਹੀ ਦਵਾਂਗੇ ਕਰੇਪ ਦੀ ਸਲਵਾਰ ਦੇ ਨਾਲ। ਇਹ ਹੈਗਾ ਜਾਰਜੱਟ ਦਾ ਸੂਟ, ਪ੍ਰਿੰਟਡ ਸ਼ਰਟ ਆ ਢਾਈ ਮੀਟਰ ਦੀ, ਠੀਕ ਹੈ ਜੀ, ਤੇ ਕਰੇਪ ਦੀ ਸਲਵਾਰ ਹੈ ਇਹਦੇ ਨਾਲ ਢਾਈ ਮੀਟਰ ਪਲੱਸ ਦੀ, ਤੇ ਜਾਰਜੱਟ ਦਾ ਹੀ ਰਹੇਗਾ ਦੁਪੱਟਾ। ਦੇਖੋ ਕਲੈਕਸ਼ਨ, ਸਤਾਈ ਸੌ ਵਾਲਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਆ, ਕਲਰ ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਕਰੇਪ ਦੀ ਸਲਵਾਰਾਂ ਦੇ ਨਾਲ ਜਾਰਜੱਟ ਦੀ ਸ਼ਰਟ ਆ, ਜਾਰਜੱਟ ਦਾ ਦੁਪੱਟਾ ਹੈ। ਜੂਟ ਮੈਟੀ ਤੇ ਸੂਟ ਦਿੰਦੇ ਆ ਜੀ, ਕਾਟਨ ਦਾ ਸੂਟ ਆ, ਬਹੁਤ ਸੋਹਣਾ ਕਾਟਨ ਮੈਟੀ ਇਹ ਬਿਲਕੁਲ। ਲਾਈਨਿੰਗ ਦੀ ਕੋਈ ਖਾਸ ਜ਼ਰੂਰਤ ਨਹੀਂ ਹੈ, ਵੈਸੇ ਲਗਾ ਲਿਓ ਤਾਂ ਵਧੀਆ ਗੱਲ ਆ। ਪ੍ਰਿੰਟਡ ਸੂਟ ਰਹੇਗਾ ਆਲ ਓਵਰ ਪੰਜ ਮੀਟਰ ਤੇ ਪਫ ਡਿਜ਼ਾਈਨ ਹੋਇਆ ਵਾ ਇਸ ਤੇ, ਬਹੁਤ ਸੋਹਣਾ ਪਫ ਦਾ ਇਹ ਵਰਕ ਹੋਇਆ ਵਾ ਔਰਗੈਂਜ਼ਾ ਲਗਾ ਕੇ। ਤੇ ਦੁਪੱਟਾ ਇਹਦਾ ਬਹੁਤ ਪਿਆਰਾ ਬਣਿਆ ਹੋਇਆ ਮਸਲੀਨ ਦਾ, ਐਦਾਂ ਦੁਪੱਟਾ ਬਣਿਆ ਹੋਇਆ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ ਜੀ, ਦੋ ਕਲਰ ਨੇ, ਦੋਨੋਂ ਹੀ ਕਲਰ ਸੋਹਣੇ ਆ, ਠੀਕ ਹੈ ਜੀ। ਜੈ ਵਿਜੇ ਬ੍ਰਾਂਡ ਦਾ ਸੂਟ ਆ, ਪਿਓਰ ਕਾਟਨ ਦੇ ਉੱਪਰ, ਸਤਾਈ ਸੌ ਪ੍ਰਾਈਸ ਵਾਲਾ ਸੂਟ ਆ ਜੀ, ਅਸੀਂ ਦੇ ਰਹੇ ਹਾਂ ਤੁਹਾਨੂੰ ਦੋ ਹਜ਼ਾਰ ਦੇ ਵਿੱਚ। ਬਹੁਤ ਸੋਹਣੀ ਕਲੈਕਸ਼ਨ ਆ। ਸ਼ਰਟ ਨੀਚੇ ਲਾਈਨਿੰਗ ਲੱਗੇਗੀ, ਸਲਵਾਰ ਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਪੈਂਟ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਕਾਟਨ ਕੋਟਾ ਦਾ ਦੁਪੱਟਾ, ਕਾਟਨ ਕੋਟਾ ਦਾ ਦੁਪੱਟਾ ਇਹਦੇ ਨਾਲ, ਤੇ ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ।
ਬੱਤੀ ਸੌ ਦੀ ਰੇਂਜ ਵਾਲਾ ਸੂਟ ਹੈ ਜੀ, ਜੈ ਵਿਜੇ ਦਾ, ਪਿਓਰ ਕਾਟਨ ਇੱਦਾਂ ਰਹੇਗਾ। ਨੈਕ ਤੇ ਡਿਜ਼ਾਈਨ ਤੇ ਸਾਰੇ ਦੇ ਵਿੱਚ ਬੂਟੀ ਰਹੇਗੀ। ਘੇਰਾ ਬਹੁਤ ਸੋਹਣਾ ਵਰਕ ਹੈ ਸੂਟ ਦਾ, ਬਹੁਤ ਪਿਆਰਾ ਸੂਟ ਆ। ਕਾਟਨ ਦੀ ਸਲਵਾਰ ਆ, ਬਿਲਕੁਲ ਵੀ ਜ਼ਰੂਰਤ ਨਹੀਂ ਲਾਈਨਿੰਗ ਦੀ, ਸ਼ਰਟ ਨੂੰ ਤੁਸੀਂ ਲਗਵਾ ਲਿਓ। ਤੇ ਕੋਟਨ ਕੋਟਾ ਦੇ ਇਦਾਂ ਰਹਿਣਗੇ ਦੁਪੱਟੇ ਇਹਨਾਂ ਦੇ ਕੰਟਰਾਸਟ ਜੇ। ਤੇ ਕਲਰ ਇਹਦਾ ਸੈਕੰਡ ਲੈਮਨ ਸ਼ੇਡ ਆ ਜਾਏਗਾ ਜੀ, ਜੈ ਵਿਜੇ ਬ੍ਰਾਂਡ ਰਹੇਗਾ। ਠੀਕ ਹੈ ਜੀ, ਦੋ ਹਜ਼ਾਰ ਪ੍ਰਾਈਸ ਆ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਪਿਆਰਾ ਕਾਟਨ ਦਾ ਸੂਟ ਆ ਜੀ, ਬਲਾਕ ਪੇਂਟਿੰਗ ਦੇ ਨਾਲ ਆ। ਇਹ ਸਾਰੇ ਸੂਟ ਤੇ ਪੇਂਟਿੰਗ ਹੋਈ ਵੀ ਹੈ, ਇਹ ਬਹੁਤ ਸੋਹਣੀ ਪੇਂਟਿੰਗ ਆ। ਤੇ ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਵੀ ਤੁਹਾਨੂੰ ਇਦਾਂ ਪੇਂਟ ਵਾਲਾ ਮਿਲੇਗਾ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਪੇਂਟ ਵਾਲਾ ਸੂਟ ਆ ਜੀ। ਚਾਰ ਕਲਰ ਨੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਹਰੇਕ ਏਜ ਵਾਸਤੇ ਸੂਟ ਹੁੰਦਾ। ਹੁਣ ਤੁਹਾਨੂੰ ਦੇ ਰਹੇ ਹਾਂ ਜੀ ਅਸੀਂ ਆਲ ਓਵਰ ਪੰਜ ਮੀਟਰ ਦਾ ਸੂਟ, ਆਰਟੈਕਸ ਬ੍ਰਾਂਡ ਦਾ ਸੂਟ ਰਹੂਗਾ। ਸਾਰਾ ਹੀ ਫਰੰਟ ਆਰੀ ਵਰਕ ਦੇ ਨਾਲ ਹਾਈਲਾਈਟ ਰਹੂਗਾ ਜੀ। ਇਹ ਆਰੀ ਵਰਕ ਹੈ, ਹਾਈਲਾਈਟ ਕੀਤਾ ਹੋਇਆ ਘੇਰੇ ਤੇ ਬਹੁਤ ਸੋਹਣਾ ਪਿੰਟੈਕਸ ਪਾ ਕੇ ਐਦਾਂ ਲੇਅਰ ਦਿੱਤੀ ਵੀ ਆ। ਪੰਜ ਮੀਟਰ ਦਾ ਬਹੁਤ ਪਿਆਰਾ ਜਿਹਾ ਸਟੱਫ ਹੈ, ਇਹ ਬਿਨਾਂ ਲਾਈਨਿੰਗ ਤੋਂ ਬਣੇਗਾ। ਇਹਨਾਂ ਦੇ ਨਾਲ ਪਿਓਰ ਸ਼ਫੋਨ ਦੇ ਦੁਪੱਟੇ ਆ ਪੱਟੀ ਵਾਲੇ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਸੂਟ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ, ਇਹ ਕਲਰ ਨੇ। ਠੀਕ ਹੈ ਜੀ, ਪ੍ਰਿੰਟਡ ਸੂਟ ਨੇ ਦੋ ਹਜ਼ਾਰ ਰੇਂਜ ਦੇ ਵਿੱਚ। ਇੱਕ ਇਹਦੇ ਵਿੱਚ ਇਹ ਵਾਲਾ ਡਿਜ਼ਾਈਨ ਆ। ਇਹ ਆਲ ਓਵਰ ਪੰਜ ਪੰਜ ਮੀਟਰ ਦੇ ਸੂਟ ਨੇ। ਇਹ ਰਾਮਟੈਕਸ ਦਾ ਸੂਟ ਰਹੇਗਾ ਜੀ, ਸੌਰੀ ਇਹ ਵੀ ਆਰਟੈਕਸ ਦਾ ਹੀ ਸੂਟ ਰਹੇਗਾ। ਪਿਓਰ ਸ਼ਫੋਨ ਦੇ ਦੁਪੱਟੇ ਨੇ ਢਾਈ ਮੀਟਰ ਦੇ ਲੰਮੇ ਚੌੜੇ, ਵਿਦ ਲੇਸ ਵਰਕ, ਪੱਟੀ ਵਰਕ। ਇੱਕ ਵਾਰ ਤੁਹਾਨੂੰ ਦੁਪੱਟਾ ਦਿਖਾ ਦਿੰਦੇ ਹਾਂ। ਦੁਪੱਟੇ ਵੈਸੇ ਸਭ ਦੇ ਪੈਕ ਹੀ ਨੇ। ਇਹ ਦੇਖੋ, ਪਿਓਰ ਸ਼ਫੋਨ ਹੈ, ਪੱਟੀ ਦੇ ਨਾਲ, ਲੇਸ ਦੇ ਨਾਲ, ਪੰਜ ਪੰਜ ਮੀਟਰ ਦੇ ਪ੍ਰਿੰਟ ਸੂਟ ਆ, ਆਰੀ ਵਰਕ ਦੇ ਨਾਲ ਹਾਈਲਾਈਟ ਆ ਫਰੰਟ ਇਹਨਾਂ ਦਾ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਆ। ਠੀਕ ਹੈ ਜੀ, ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਪ੍ਰਿੰਟ ਨੇ, ਤਿੰਨੋਂ ਹੀ ਪ੍ਰਿੰਟ ਬਹੁਤ ਸੋਹਣੇ ਆ। ਆਲ ਓਵਰ ਪੰਜ ਪੰਜ ਮੀਟਰ ਦੇ ਸੂਟ ਰਹਿਣਗੇ, ਫਰੰਟ ਹਾਈਲਾਈਟ ਦੇ ਨਾਲ ਰਹਿਣਗੇ ਜੀ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਤੇ ਇੱਕ ਕਲਰ ਮਿਲ ਜਾਏਗਾ ਇਹ ਵਾਲਾ। ਇਹ ਹੈਗੇ ਨੇ ਇਹਦੇ ਵਿੱਚ ਸਾਰੇ ਕਲਰ ਤੇ ਪ੍ਰਾਈਸ ਹੈਗਾ ਦੋ ਹਜ਼ਾਰ। ਗਰਲਿਸ਼ ਲੁੱਕ ਤੇ ਇੱਕ ਨਵੀਂ ਜਿਹੀ ਕਲੈਕਸ਼ਨ ਦਿੰਨੇ ਆ। ਠੀਕ ਹੈ ਜੀ, ਸਾਢੇ ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ। ਐਦਾਂ ਬਣੇਗਾ ਜੀ ਸੂਟ ਇਹ। ਬਹੁਤ ਸੋਹਣਾ ਸੂਟ ਹੈ। ਲਾਈਨਿੰਗ ਲਗਵਾਉਣੀ ਤੁਹਾਡੀ ਚੁਆਇਸ ਆ। ਬਹੁਤ ਪਿਆਰਾ ਪੀਸ ਹੈ ਕਾਟਨ ਦੇ ਉੱਪਰ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ, ਸਾਰਾ ਵੀਵਿੰਗ ਨਾਲ ਡਿਜ਼ਾਈਨ ਹੈ ਇਹ। ਇਹ ਹੈਗਾ ਜਿਹੜਾ ਘੇਰਾ, ਠੀਕ ਹੈ। ਇਹ ਬੈਕ ਦਾ ਪੱਲਾ ਆ ਗਿਆ ਜੀ ਤੇ ਬਾਜੂ ਆ ਗਈਆਂ। ਸਾਢੇ ਤਿੰਨ ਮੀਟਰ ਦੀ ਸ਼ਰਟ ਨਾਲ ਪਿਓਰ ਕਾਟਨ ਦੀ ਸਲਵਾਰ ਆ ਤੇ ਪਿਓਰ ਕਾਟਨ ਦਾ ਇਦਾਂ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ ਰਹੇਗਾ। ਦੇਖੋ ਕਿੰਨਾ ਸੋਹਣਾ ਸੂਟ ਆ, ਦੋ ਹਜ਼ਾਰ ਦੀ ਰੇਂਜ, ਗਰਲਿਸ਼ ਲੁੱਕ ਦੇ ਵਿੱਚ ਰਹੇਗਾ ਸੂਟ। ਸੈਕਿੰਡ ਕਲਰ ਸੇਮ ਰਹੇਗਾ, ਬਸ ਫਲਾਰ ਦਾ ਹੀ ਚੇਂਜ ਰਹੇਗਾ ਜੀ। ਜਿਹੜਾ ਫਲਾਰ ਦਾ ਕਲਰ ਆ ਉਹਦਾ ਹੀ ਚੇਂਜ ਰਹੇਗਾ। ਐਦਾਂ ਬਹੁਤ ਸੋਹਣੇ ਸੂਟ ਬਣਨੇ ਵਾਲੇ ਆ। ਆਫਿਸ ਵੇਅਰ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਆ। ਜੈ ਵਿਜੇ ਬ੍ਰਾਂਡ ਦੇ ਅਠਾਈ ਸੌ ਵਾਲੇ ਸੂਟ ਨੇ ਜੀ। ਬਹੁਤ ਪਸੰਦ ਕਰਦੇ ਆ ਸਾਰੇ ਇਹਨਾਂ ਸੂਟਾਂ ਨੂੰ। ਪਿਓਰ ਕਾਟਨ ਆ, ਪਿਓਰ। ਪਾਏ ਹੋਏ ਸੂਟ ਦੀ ਲੁੱਕ ਹੀ ਬਹੁਤ ਸੋਹਣੀ ਆਉਂਦੀ ਆ। ਦੋ ਹਜ਼ਾਰ ਚ ਦੇ ਰਹੇ ਆ ਜੀ ਸੂਟ। ਸਾਰਾ ਹੀ ਫਰੰਟ ਵਰਕ ਆ, ਪੌਂਚੇ ਵਰਕ ਨੇ ਤੇ ਕਾਟਨ ਦੇ ਹੀ ਦੁਪੱਟੇ ਨੇ ਇਹਨਾਂ ਦੇ ਨਾਲ, ਲੰਮੇ ਚੌੜੇ ਢਾਈ ਮੀਟਰ ਦੇ, ਠੀਕ ਹੈ ਜੀ। ਇਦਾਂ ਰਹੇਗਾ ਦੁਪੱਟਾ ਇਹਦਾ ਲੇਸ ਵਰਕ ਦੇ ਨਾਲ। ਇਹਦੇ ਵਿੱਚ ਤੁਹਾਨੂੰ ਕਲਰ ਸਕਾਈ, ਜਿਹੜਾ ਨੀਚੇ ਬਾਰਡਰ ਆ ਉਹਨਾਂ ਦਾ ਡਿਜ਼ਾਈਨ ਦਾ ਫਰਕ ਪੈ ਜਾਏਗਾ ਹਲਕਾ ਹਲਕਾ ਜਿਹਾ, ਬਾਕੀ ਸੇਮ ਆ ਸੂਟ। ਤਿੰਨ ਕਲਰ ਨੇ ਜੀ, ਤਿੰਨੋਂ ਹੀ ਕਲਰ ਸੋਹਣੇ ਆ ਬਹੁਤ, ਠੀਕ ਹੈ। ਕਲਰ ਵੀ ਤੇ ਨਵੀਂ ਲੁੱਕ ਦਾ ਸੂਟ। ਸਾਰੇ ਫਰੰਟ 'ਚ ਬੂਟੀ ਰਹੇਗੀ ਮਸ਼ੀਨੀ ਵਰਕ ਦੇ ਨਾਲ ਆ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਪਿਓਰ ਕਾਟਨ ਆ ਜੀ, ਰਾਮਟੈਕਸ ਸੂਟ ਆ ਤੇ ਮਸਲੀਨ ਦਾ ਦੁਪੱਟਾ। ਦੁਪੱਟਾ ਤੁਹਾਨੂੰ ਇਦਾਂ ਵਰਕ ਵਾਲਾ ਮਿਲ ਜਾਏਗਾ, ਟੂ ਸਾਈਡ ਵਰਕ ਆ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਸੋਹਣੇ ਆ ਬਹੁਤ, ਠੀਕ ਹੈ। ਇਦਾਂ ਦੀ ਕਲੈਕਸ਼ਨ ਤੁਹਾਨੂੰ ਮੈਂ ਪਹਿਲਾਂ ਵੀ ਦਿੱਤੀ ਆ। ਬਹੁਤ ਪਿਆਰਾ ਟਸਰ ਸਿਲਕ ਦੇ ਉੱਪਰ ਸੂਟ ਆ ਜੀ, ਤਿੰਨ ਮੀਟਰ ਦੀ ਸ਼ਰਟ ਦੇ ਨਾਲ ਰਿਓਨ ਦੀ ਸਲਵਾਰ ਆ ਤੇ ਟਸਰ ਸਿਲਕ ਦਾ ਹੀ ਇੱਦਾਂ ਪ੍ਰਿੰਟਡ ਦੁਪੱਟਾ ਰਹੇਗਾ। ਇਹ ਸਿੰਗਲ ਹੀ ਪੀਸ ਆ, ਸਿੰਗਲ ਸਿੰਗਲ ਪੀਸ ਨੇ।
ਜੈ ਵਿਜੇ ਬ੍ਰਾਂਡ ਦਾ ਸੂਟ ਆ, ਸਾਰਾ ਹੀ ਫਰੰਟ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਕਾਟਨ ਦੀ ਸਲਵਾਰ ਹੈ, ਬਿਨਾਂ ਲਾਈਨਿੰਗ ਤੋਂ ਸੂਟ ਬਣ ਜਾਏਗਾ ਜੀ, ਤੇ ਕਾਟਨ ਦਾ ਹੀ ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਰਹੇਗਾ। ਆਰਕੰਡੀ ਦਾ ਸੂਟ ਆ, ਬਹੁਤ ਜ਼ਿਆਦਾ ਪਸੰਦ ਕੀਤੇ ਸੀਗੇ ਸਭ ਨੇ ਇਹ ਵਾਲੇ ਸੂਟ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਲਾਸਟ ਹੀ ਪੀਸ ਪਿਆ। ਆਰਕੰਡੀ ਦੀ ਸ਼ਰਟ ਹੈ ਜੀ ਇਹ, ਬਹੁਤ ਸੋਹਣਾ ਜਿਹਾ ਪੀਸ ਆ। ਕਾਟਨ ਦੀ ਸਲਵਾਰ ਆ, ਔਰਗੈਂਜ਼ਾ ਦਾ ਦੁਪੱਟਾ, ਠੀਕ ਹੈ। ਤੇ ਹੁਣ ਇਹ ਦੋ ਹਜ਼ਾਰ ਦਾ ਸੂਟ ਆ, ਲਾਸਟ ਪੀਸ ਆ। ਇਹ ਕਾਟਨ ਦਾ ਸੂਟ ਰਹੇਗਾ ਜੀ ਪਿਓਰ ਦਾ, ਤੇ ਸਾਰੇ ਵਿੱਚ ਇਦਾਂ ਤੁਹਾਨੂੰ ਪਰਲ ਵਰਕ ਮਿਲ ਜਾਏਗਾ। ਕਾਟਨ ਦੀ ਸਲਵਾਰ ਆ ਤੇ ਦੁਪੱਟਾ ਇਹਦੇ ਨਾਲ ਮਸਲੀਨ ਦਾ ਰਹੇਗਾ। ਬਹੁਤ ਪਿਆਰਾ ਸੂਟ ਹੈ, ਪੱਚੀ ਸੌ ਪ੍ਰਾਈਸ ਸੀਗਾ ਇਹ ਵਾਲੀ ਕਾਟਨ ਬ੍ਰਾਂਡ ਦਾ। ਜੈ ਵਿਜੇ ਦਾ ਸੂਟ ਆ, ਇੱਦਾਂ ਬਣੇਗਾ ਜੀ ਪੀਸ, ਇਹ ਇੱਕ ਡਿਜ਼ਾਈਨਰ ਜਿਹਾ ਪੀਸ ਬਣੇਗਾ। ਤੁਸੀਂ ਇੱਦਾਂ ਬਣਾਉਣਾ ਇੱਦਾਂ ਬਣਾ ਸਕਦੇ ਹੋ, ਪੱਟੀ ਸਾਈਡ ਤੇ ਲਿਆ ਸਕਦੇ ਹੋ, ਤੁਸੀਂ ਆਪਣੇ ਅਕੋਰਡਿੰਗ ਇਸ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ। ਕਾਟਨ ਦੀ ਸਲਵਾਰ ਹੈ ਜੀ, ਕਾਟਨ ਦਾ ਹੀ ਦੁਪੱਟਾ। ਪਿਓਰ ਦੀਆਂ ਸ਼ਰਟ ਹੈ, ਪਿਓਰ ਕਾਟਨ, ਬਹੁਤ ਸੋਹਣਾ ਪੀਸ ਆ। ਔਰਗੈਂਜ਼ਾ ਦੇ ਨਾਲ ਬਣਿਆ ਹੋਇਆ ਜੀ ਪੀਸ ਇਹ ਸਾਰੇ, ਠੀਕ ਹੈ। ਨੀਚੇ ਘੇਰਾ, ਬਾਜੂ ਸਾਰੇ ਸਾਈਡ ਔਰਗੈਂਜ਼ਾ ਲੱਗਿਆ ਹੋਇਆ। ਪਿਓਰ ਸ਼ਫੋਨ ਦਾ ਮਲਟੀ ਜਿਹੇ ਸ਼ੇਡ ਦੇ ਵਿੱਚ ਦੁਪੱਟਾ। ਮਸਲੀਨ ਦੇ ਸੂਟ ਦਿੰਦੇ ਆ, ਕੁਛ ਇੱਕ ਮਸਲੀਨ ਦੇ ਸੂਟ ਨੇ ਮੁਡਾਲ ਦੇ। ਜਿਹੜਾ ਇਹ ਵਾਲਾ ਸੂਟ ਹੈ ਅਸੀਂ ਰਾਮਟੈਕਸ ਤੇ ਵੀ ਲੈ ਕੇ ਆਉਂਦੇ ਹੁੰਦੇ ਆ। ਇਹ ਮਸਲੀਨ ਦਾ ਸੂਟ ਹੈ ਜੀ, ਮਸਲੀਨ ਦੀ ਸ਼ਰਟ ਆ, ਤਿੰਨ ਮੀਟਰ ਦੀ ਸਲਵਾਰ ਇਹਦੇ ਨਾਲ, ਚਨੌਨ ਸ਼ਫੋਨ ਦਾ ਦੁਪੱਟਾ, ਠੀਕ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਲੰਮਾ ਚੌੜਾ ਜਿਹਾ ਇਹਦਾ। ਆਰਕੰਡੀ ਦੇ ਉੱਪਰ ਇੱਕ ਪੀਸ ਹੋਰ ਮਿਲ ਜਾਏਗਾ। ਸਿੰਗਲ ਸਿੰਗਲ ਕਲਰ ਨੇ ਸਾਰੇ। ਇਹ ਆਰਕੰਡੀ ਦਾ ਸੂਟ ਹੈ। ਡਿਜ਼ਾਈਨਿੰਗ ਹੀ ਬਹੁਤ ਸੋਹਣੀ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰਿਆਂ ਤੱਕ ਪਹੁੰਚ ਸਕੇ, ਕਿਉਂਕਿ ਇਹ ਵਾਲੇ ਸੂਟ ਨੇ ਜਿਹੜੇ ਸਾਰੇ ਸਤਾਈ ਸੌ ਅਠਾਈ ਸੌ ਦੀ ਰੇਂਜ ਵਾਲੇ ਸੂਟ ਨੇ, ਜਿਹੜੇ ਅਸੀਂ ਤੁਹਾਨੂੰ ਦੋ ਹਜ਼ਾਰ ਦੀ ਰੇਂਜ 'ਚ ਦੇ ਰਹੇ ਹਾਂ। ਸਟੱਫ ਬਹੁਤ ਜ਼ਿਆਦਾ ਫਾਈਨ ਆ ਜੀ ਸਾਰੇ ਸੂਟਾਂ ਦਾ। ਨੈਕ ਦੇ ਉੱਪਰ ਬਹੁਤ ਸੋਹਣੀ ਪੱਟੀ ਆ, ਠੀਕ ਹੈ ਜੀ। ਇਹ ਘੇਰਾ ਬਹੁਤ ਪਿਆਰਾ ਪੀਸ ਆ, ਖੋਲ੍ਹ ਕੇ ਦਿਖਾਉਂਦੀ ਹਾਂ ਤੁਹਾਨੂੰ। ਲੁੱਕ ਹੀ ਬਹੁਤ ਸੋਹਣੀ ਆ ਸੂਟ ਦੇ। ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਉਣੇ ਵਾਲੀ ਆ। ਪਿਓਰ ਕਾਟਨ ਦਾ ਦੁਪੱਟਾ, ਕਾਟਨ ਦੀ ਸਲਵਾਰ। ਸੂਟ ਤਾਂ ਇੱਕ ਤੋਂ ਇੱਕ ਨੇ। ਬਾਂਦਨੀ ਪ੍ਰਿੰਟ ਦੇ ਉੱਪਰ ਬਹੁਤ ਸੋਹਣਾ ਸੂਟ ਹੈ। ਇਹਦੇ ਨਾਲ ਤਾਂ ਪਹਿਲਾਂ ਵੀ ਦਿਖਾਇਆ ਸੀ ਅਸੀਂ ਵੀਡੀਓ 'ਚ। ਇਹ ਹੈਗਾ ਦੁਪੱਟਾ। ਕਲਰ ਦਿਖਾਏ ਸੀਗੇ ਇਹਨਾਂ ਨਾਲ ਦੇ। ਇਹ ਸੂਟ ਦਾ ਵੀ ਤੁਹਾਨੂੰ ਕਲਰ ਦਿਖਾਇਆ ਸੀ ਅੱਗੇ ਵਾਲੀ ਵੀਡੀਓ ਦੇ ਵਿੱਚ। ਦੋ ਹਜ਼ਾਰ ਪ੍ਰਾਈਸ ਦੇ ਨਾਲ ਆ ਸੂਟ। ਠੀਕ ਹੈ ਜੀ। ਹੈਂਡ ਵਰਕ ਫਲਾਰ ਆ, ਪਲੇਨ ਸਲਵਾਰ ਇਹਦੇ ਨਾਲ, ਰਾਮਟੈਕਸ ਬ੍ਰਾਂਡ ਆ ਜੀ। ਦੁਪੱਟਾ ਬਹੁਤ ਸੋਹਣਾ ਸੂਟ ਦਾ, ਮਸਲੀਨ ਦਾ ਸੂਟ ਆ। ਇਹਦੇ ਨਾਲ ਦਾ ਪਿੰਕ ਕਲਰ ਦਾ ਸੂਟ ਅਸੀਂ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ। ਇਹ ਘੇਰੇ ਤੇ ਬਣੇਗਾ ਐਦਾਂ। ਠੀਕ ਹੈ ਜੀ। ਬੈਕ ਹੈ ਇਸ ਦੀ, ਕਾਟਨ ਦੀ ਸਲਵਾਰ ਆ, ਪਿਓਰ ਸ਼ਿਫੋਨ ਦਾ ਦੁਪੱਟਾ। ਇੱਕ ਸੂਟ ਇਹ ਮਿਲ ਜਾਏਗਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹ ਵੀ ਤੁਹਾਨੂੰ ਇੱਦਾਂ ਮਸਲੀਨ ਤੇ ਹੀ ਮਿਲੇਗਾ ਤੇ ਇਹਦੇ ਨਾਲ ਵੀ ਕਾਟਨ ਦੀ ਸਲਵਾਰ ਆ ਜੀ। ਤੇ ਇੱਕ ਸੂਟ ਤੁਹਾਨੂੰ ਲਾਸਟ ਵਿੱਚ ਅਸੀਂ ਕਾਟਨ ਦਾ ਦਿੰਨੇ ਆ, ਰਾਮਟੈਕਸ ਦਾ। ਇਹ ਪੰਜ ਮੀਟਰ ਦਾ ਆਲ ਓਵਰ ਸੂਟ ਰਹੇਗਾ ਤੇ ਘੇਰੇ ਤੇ ਇੱਦਾਂ ਵਰਕ ਰਹੇਗਾ ਜੀ। ਇਹਦਾ ਜਿਹੜਾ ਦੁਪੱਟਾ ਮਸਲੀਨ ਦਾ, ਸਾਰੇ ਦੁਪੱਟੇ 'ਚ ਵਰਕ ਰਹੇਗਾ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਅੱਜ ਦੀ ਸਾਰੀ ਵੀਡੀਓ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you so much.